ਹਾਂਜੀ ਦੋਸਤੋ, ਕੱਲ੍ਹ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਆ। ਇਹ ਕੁੜੀ ਜਿਹੜੀ ਤੁਸੀਂ ਨੱਚਦੀ ਦੇਖ ਰਹੇ ਆ ਜੀ, ਕਿਉਂਕਿ ਇਹ ਨਾ ਸਮਝਿਆ ਜਾਵੇ ਵੀ ਕਿਤੇ ਵੀ ਵਿਆਹ ਸ਼ਾਦੀਆਂ ਜਾਂ ਖੁਸ਼ੀ ਦੇ ਟਾਈਮ ਤੇ ਆਪਾਂ ਕੋਈ ਵੀ ਪ੍ਰੋਗਰਾਮ ਕਰਦੇ ਆ ਜੀ। ਬਿਲਕੁਲ ਗੱਲ ਸਹੀ ਆ ਵੀ ਇਸ ਵਿਸ਼ੇ ਤੇ ਜ਼ਿੰਮੇਵਾਰੀ ਘਰ ਦੇ ਪਰਿਵਾਰਾਂ ਦੀ ਹੋਣੀ ਚਾਹੀਦਾ। ਵੇਖੋ ਵੀ ਇਹ ਨਾ ਸੋਚੇ ਵੀ ਇਹ ਕਿਤੇ ਖਰੇ ਐਵੇਂ ਆ ਕੁੜੀ ਜਾਂ ਕਿੱਦਾਂ ਹਨਾ, ਉਹਦੀ ਇੱਜ਼ਤ ਕਰਨੀ ਚਾਹੀਦੀ ਆ, ਕਿਉਂਕਿ ਹਰ ਇੱਕ ਦਾ ਗੁਜ਼ਾਰਾ, ਚਲੋ ਕੋਈ ਡਾਂਸਰ ਆ ਚਾਹੇ ਕੋਈ ਕਿੱਦਾਂ ਹਨਾ, ਮਜਬੂਰੀ ਬਣ ਜਾਂਦੀ ਆ ਵੀ ਆਪਣੇ ਬੱਚੇ ਪਾਲਣੇ, ਪਰਿਵਾਰ ਪਾਲਣਾ ਹਨਾ। ਵੀ ਉਹਦਾ ਮਤਲਬ ਇਹ ਨਹੀਂ ਵੀ ਉਹ ਕਿਤੇ ਡਾਂਸਰ ਆ ਵੀ ਕਿਤੇ ਆਪਾਂ ਪੈਸੇ ਦੇ ਕੇ ਖਰੀਦ ਲਿਆ। ਬਾਈ ਜੀ, ਜਿਹੜੀਆਂ ਚੰਗੀਆਂ ਧੀਆਂ ਤੇ ਭੈਣਾਂ, ਭਾਵੇਂ ਕੋਈ ਡਾਂਸਰ ਆ ਭਾਵੇਂ ਕੋਈ ਆ ਬਾਈ ਜੀ, ਹਮੇਸ਼ਾ ਹੀ ਆਪਣੇ ਮਾਪਿਆਂ ਦੀ ਇੱਜ਼ਤ ਦਾ ਖਿਆਲ ਰੱਖਦੀਆਂ ਨੇ, ਕਿਉਂਕਿ ਉਹਨਾਂ ਨੂੰ ਆਪਣਾ ਤੇ ਚੱਲ ਰੱਖਣਾ ਹੀ ਰੱਖਣਾ, ਤੇ ਉਦੋਂ ਵੱਧ ਮਾਪਿਆਂ ਦਾ। ਤੇ ਕਿਉਂਕਿ ਇਕੱਲਾ ਇਹ ਨਹੀਂ ਗੱਲ ਹੁੰਦੀ ਵੀ ਉਹਨੇ ਕਦੀ ਸਦਾ ਹੀ ਮਾਪਿਆਂ ਦੇ ਰਹਿਣਾ, ਕੱਲ੍ਹ ਨੂੰ ਉਹਦਾ ਵਿਆਹ ਵੀ ਹੋਣਾ, ਉਹਨੇ ਆਪਣੇ ਸਹੁਰੇ ਘਰ ਵੀ ਜਾਣਾ। ਤੇ ਜਦੋਂ ਇਹੋ ਜਿਹੀ ਵੀਡੀਓ ਕੋਈ ਦੇਖੂ ਜਾਂ ਕੋਈ ਗੱਲਬਾਤ ਹੋਊ ਤੇ ਕੀ ਕੁੜੀ ਦੇ ਦਿਲ ਤੇ ਬੀਤੂਗੀ ਜਾਂ ਉਹਨੂੰ ਤਾਨੇ ਵੱਜਣ, ਮਿਹਣੇ ਵੱਜਣ ਹਨਾ, ਇਹ ਗੱਲ। ਪਰ ਫਿਰ ਵੀ ਕੁੜੀ ਦੇ ਨੂੰ ਮੈਂ ਸਲੂਟ ਕਰਦਾ, ਜ਼ਮੀਰ ਨੂੰ, ਵੀ ਕੁੜੀ ਨੇ ਹੌਸਲਾ ਰੱਖ ਕੇ ਉਹਦਾ ਸਾਹਮਣਾ ਕੀਤਾ ਤੇ ਕਿਵੇਂ ਦਾਰੂ ਪੀਤੀ ਦੇ ਵਿੱਚ ਗਲਾਸ ਵੀ ਮਾਰਿਆ ਕੱਚ ਦਾ ਹਨਾ, ਭਰਿਆ ਪਤਾ ਨਹੀਂ ਖਾਲੀ, ਜਦੋਂ ਵੇਖ ਹੀ ਰਹੇ ਆਪਾਂ। ਤੇ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਪਰਹੇਜ਼ ਕਰਨਾ ਚਾਹੀਦਾ। ਕਿਸੇ ਦੀ ਮਜਬੂਰੀ ਹੋ ਸਕਦੀ ਆ, ਇਹਦਾ ਮਤਲਬ ਇਹ ਨਹੀਂ ਵੀ ਆਪਾਂ ਨੂੰ ਕਿਤੇ ਉਹਨਾਂ ਚਲੋ ਪੈਸੇ ਦਿੱਤੇ ਤੇ ਪ੍ਰੋਗਰਾਮ ਕੀਤਾ ਵੀ ਆਪਾਂ ਉਹਨਾਂ ਨੂੰ ਕਿਤੇ ਖਰੀਦ ਨਹੀਂ ਲਏ, ਖਰੀਦਿਆ ਨਹੀਂ ਹੁੰਦਾ।